ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਚੈਨਲ ਤੇ ਨਵੇਂ ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ ਐਂਡ ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। ਆਪਣਾ ਇੰਸਟਾਗ੍ਰਾਮ ਦੇ ਉੱਪਰ ਪੇਜ ਹੈਗਾ Goodlookreepsboutique ਦੇ ਨਾਮ ਤੇ, ਉੱਤੇ ਜਾ ਕੇ ਤੁਸੀਂ ਪੇਜ ਚੈੱਕ ਕਰ ਸਕਦੇ ਹੋਗੇ, ਪੇਜ ਨੂੰ ਫੋਲੋ ਕਰ ਸਕਦੇ ਹੋਗੇ ਤੇ ਉੱਤੇ ਆਪਣੇ ਹਰ ਤਰ੍ਹਾਂ ਦੇ ਡਿਜ਼ਾਈਨ ਪਾਏ ਹੁੰਦੇ ਨੇਗੇ। ਕੋਈ ਵੀ ਨਿਊ ਸਟਾਕ ਹੁੰਦਾ ਆਪਾਂ ਅਪਡੇਟ ਕਰ ਦਿਆਂਗੇ ਸਟੋਰੀ ਵਗੈਰਾ ਤੇ, ਤਾਂ ਤੁਸੀਂ ਚੈੱਕ ਕਰ ਸਕਦੇ ਹੋਗੇ। ਕੋਈ ਵੀ ਤੁਸੀਂ ਕਿਸੇ ਵੀ ਤਰ੍ਹਾਂ ਦਾ ਤੁਹਾਡੇ ਕੋਲ ਡਿਜ਼ਾਈਨ ਹੈਗਾ, ਆਪਣੇ ਤੋਂ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਰੈਡੀ ਕਰਵਾ ਸਕਦੇ ਹੋਗੇ, ਨਹੀਂ ਆਪਣਾ ਇੰਸਟਾਗ੍ਰਾਮ ਤੇ ਜਾ ਕੇ ਡਿਜ਼ਾਈਨ ਚੈੱਕ ਕਰ ਕਰ ਸਕਦੇ ਹੋਗੇ, ਤਾਂ ਉੱਥੇ ਜਾ ਕੇ ਆਪਾਂ ਨੂੰ ਸਕਰੀਨਸ਼ਾਟ ਭੇਜ ਕੇ ਤੁਸੀਂ ਡਿਜ਼ਾਈਨ ਦੇ ਸਕਦੇ ਹੋਗੇ। ਤੁਸੀਂ ਦੁਨੀਆ ਦੇ ਕੋਈ ਵੀ ਕੋਨੇ ਦੇ ਵਿੱਚ ਬੈਠੇ ਹੋਗੇ ਤਾਂ ਤੁਸੀਂ ਘਰ ਬੈਠੇ ਆਪਣਾ ਸੂਟ ਆਰਡਰ ਦੇ ਸਕਦੇ ਹੋਗੇ। ਘਰ ਤੱਕ ਸੂਟ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈਗੀ। ਤਾਂ ਜੇ ਕੋਈ ਐਮਰਜੈਂਸੀ ਸੂਟ ਹੋਊਗਾ ਆਪਾਂ ਉਹ ਮਤਲਬ ਹਫਤੇ ਦੇ ਵਿੱਚ ਦੇਵਾਂਗੇ ਰੈਡੀ ਕਰਕੇ। ਨਹੀਂ ਆਪਣੇ ਕੋਲੇ ਕੰਮ ਰੱਬ ਦੀ ਕਿਰਪਾ ਨਾਲ ਬਹੁਤ ਜ਼ਿਆਦਾ ਚੱਲ ਰਿਹਾ, ਸਟਿਚਿੰਗ ਦਾ ਵੀ ਕੰਮ ਬਹੁਤ ਜ਼ਿਆਦਾ ਹੈਗਾ ਤੇ ਆਪਣੇ ਹਰ ਤਰ੍ਹਾਂ ਦੇ ਵਰਕਰ ਅਵੇਲੇਬਲ ਹੈਗੇ ਨੇਗੇ, ਉਹਨਾਂ ਕੋਲੇ ਵੀ ਆਪਣਾ ਕੰਮ ਚੱਲ ਰਿਹਾ, ਹੈਂਡ ਵਰਕ, ਆਰੀ ਵਰਕ, ਮਸ਼ੀਨ ਵਰਕ ਤੇ ਬਾਦਲਾ ਵਰਕ। ਬਾਦਲਾ ਵਰਕ ਦੇ ਤੁਹਾਡੇ ਲਈ ਜ਼ਰੂਰ ਜਲਦੀ ਸੂਟ ਲੈ ਕੇ ਆਵਾਂਗੇ ਨਵਾਂ ਕੋਈ ਡਿਜ਼ਾਈਨ, ਜੇ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋਗੇ। ਜਿਹੜਾ ਅੱਜ ਵਾਲਾ ਸੂਟ ਹੈ ਜੀ, ਜਿਹੜਾ ਅੱਜ ਵਾਲਾ ਸੂਟ ਹੈਗਾ ਇਹ ਆਪਾਂ ਕਰਿਆਗਾ ਪ੍ਰਿੰਟ ਦੇ ਉੱਪਰ ਰੈਡੀ। ਸੈਂਟਰ ਦੇ ਵਿੱਚ ਆਪਾਂ ਪੈਚ ਦਿੱਤਾ ਹੈਗਾ। ਇਹ ਆਪਣੇ ਕੋਲੇ ਅਨਸਟਿਚ ਸੂਟ ਜਾਊਗਾ, ਜੇ ਸਟਿਚਿੰਗ ਹੋਇਆ ਹੁੰਦਾ ਤਾਂ ਤੁਹਾਨੂੰ ਇਹਦੀ ਪੂਰੀ ਲੁੱਕ ਦਿਖਾ ਦਿੰਦੇ। ਹੁਣ ਮੈਂ ਤੁਹਾਨੂੰ ਇਦਾਂ ਹੀ ਸਮਝਾ ਦਿੰਦੀ ਆ ਵੀ ਜਿਹੜਾ ਇਹ ਪੈਚ ਹੈਗਾ ਸੈਂਟਰ ਦੇ ਵਿੱਚ ਜਾਊਗਾ। ਇਹ ਬਹੁਤ ਬੁਟੀਕ ਵਾਲੀਆਂ ਨੇ ਬਣਾਇਆ ਹੈਗਾ ਸੂਟ ਇਹਦੇ ਨਾਲ ਦਾ, ਤਾਂ ਆਪਾਂ ਵੀ ਕਿਉਂਕਿ ਸਾਡੇ ਕੋਲੇ ਵੀਡੀਓ ਆਈ ਸੀਗੀ ਵੀ ਇਦਾਂ ਦਾ ਤੁਸੀਂ ਸੂਟ ਬਣਾ ਦਿਓ, ਤਾਂ ਆਪਾਂ ਉਦਾਂ ਹੀ ਸੂਟ ਰੈਡੀ ਕੀਤਾ ਹੈਗਾ। ਆਪਣਾ ਇਹ ਨਹੀਂ ਹੈਗਾ ਵੀ ਆਪਾਂ ਕਿਸੇ ਦਾ ਸੂਟ ਚੱਕ ਕੇ ਹਨਾ ਵੀਡੀਓ ਦੇ ਵਿੱਚ ਪਾਤਾ, ਕਿਉਂਕਿ ਹਰ ਇੱਕ ਜੋ ਵੀ ਬੁਟੀਕ ਦਾ ਕੰਮ ਕਰਦੀਆਂ ਨੇ ਕੁੜੀਆਂ, ਹਰ ਇੱਕ ਦੀ ਆਪੋ ਆਪਣੀ ਮਿਹਨਤ ਹੈਗੀ ਹਨਾ। ਇਹ ਅਸੀਂ ਸੂਟ ਬਣਾ ਕੇ ਰੈਡੀ ਕਰਕੇ ਤੁਹਾਨੂੰ ਵੀਡੀਓ ਦੇ ਵਿੱਚ ਸ਼ੋਅ ਕੀਤਾ ਹੈਗਾ। ਆਪਾਂ ਇਦਾਂ ਕੋਈ ਆਪਾਂ ਇੰਸਟਾਗ੍ਰਾਮ ਤੇ ਵੀ ਸਟੋਰੀ ਨਹੀਂ ਪਾਈ ਹੈਗੀ। ਹੁਣ ਆਪਾਂ ਇਹ ਸੂਟ ਦੀ ਸਟੋਰੀ ਇੰਸਟਾਗ੍ਰਾਮ ਤੇ ਪਾਵਾਂਗੇ ਕਿਉਂਕਿ ਇਹ ਆਪਾਂ ਆਪ ਖੁਦ ਰੈਡੀ ਕਰਾਇਆ, ਆਪਣੀ ਮਿਹਨਤ ਹੈਗੀ ਇਹਦੇ ਵਿੱਚ। ਇਦਾਂ ਆਪਾਂ ਕੋਈ ਵੀ ਸੂਟ ਚੱਕ ਕੇ ਕਿਸੇ ਦਾ ਨਹੀਂ ਪਾਉਂਦੇ ਹੈਗੇ, ਜੋ ਸਾਡੇ ਕੋਲੇ ਸੂਟ ਰੈਡੀ ਹੁੰਦੇ ਨੇਗੇ ਆਪਾਂ ਉਹੀ ਤੁਹਾਨੂੰ ਦਿਖਾਉਂਦੇ ਆਂਗੇ। ਇਹਦੀਆਂ ਹੈਗੀਆਂ ਨੇ ਇਹ ਸਲੀਵਸ, ਬਾਜੂ ਵਰਕ ਹੋਈਆਂ ਹੋਈਆਂ ਨੇਗੀਆਂ। ਦੇਖੋ ਜਿਹੜਾ ਕੰਮ ਹੈਗਾ ਤੁਹਾਨੂੰ ਸਾਰਾ ਨੀਟ ਐਂਡ ਕਲੀਨ ਮਿਲੂਗਾ। ਜਿੱਦਾਂ ਮਸ਼ੀਨ ਵਰਕ, ਹੈਂਡ ਵਰਕ, ਆਰੀ ਵਰਕ ਆਪਣੇ ਸੂਟ ਕਸਟਮਰ ਕੋਲ ਜਾਂਦੇ ਨੇਗੇ ਤਾਂ ਆਪਣਾ ਟੱਚ ਵੁੱਡ ਹਨਾ ਸਾਰਿਆਂ ਨੂੰ ਕੰਮ ਬਹੁਤ ਜ਼ਿਆਦਾ ਪਸੰਦ ਆਉਂਦਾ, ਫੈਬਰਿਕ ਵੀ ਸਾਰਾ ਪਸੰਦ ਆਉਂਦਾ ਹੈਗਾ। ਤਾਂ ਤੁਸੀਂ ਜੇ ਨਵੇਂ ਜੁੜੇ ਹੋਗੇ ਜ਼ਰੂਰ ਆਪਣੇ ਤੋਂ ਸੂਟ ਟਰਾਈ ਕਰਕੇ ਦੇਖਿਓ।
ਸਟਿਚਿੰਗ ਆਪਣੇ ਕੋਲ ਅਵੇਲੇਬਲ ਹੈਗੀ ਆ ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋਗੇ, ਨਹੀਂ ਫਿਰ ਜਿੱਥੋਂ ਵੀ ਤੁਹਾਡੀ ਸਟਿਚਿੰਗ ਸੈੱਟ ਬਹਿੰਦੀ ਹੈ ਹਨਾ, ਤਾਂ ਤੁਸੀਂ ਉੱਥੋਂ ਵੀ ਕਰਵਾ ਸਕਦੇ ਹੋ, ਇਦਾਂ ਹੀ ਸੂਟ ਮੰਗਵਾ ਸਕਦੇ ਹੋਗੇ। ਜਿਹੜਾ ਇਹ ਪੈਚ ਲਗਾਇਆ ਹੈਗਾ ਆਪਾਂ ਕਰੇਪ ਦਾ ਲਗਾਇਆ ਹੈਗਾ, ਆਲੇ ਦੁਆਲੇ ਆਪਾਂ ਸਮੋਸਾ ਲੈਸ ਦੀ ਫਿਨਿਸ਼ਿੰਗ ਦਿੱਤੀ ਹੈਗੀ, ਕਿਉਂਕਿ ਜੇ ਆਪਾਂ ਸਮੋਸਾ ਲੈਸ ਦੀ ਫਿਨਿਸ਼ਿੰਗ ਨਾ ਦਿੰਦੇ ਤਾਂ ਇਦਾਂ ਹੀ ਸੀਨ ਉਹ ਵਧੀਆ ਨਹੀਂ ਲੱਗਣੀ ਸੀ, ਉਹ ਵਧੀਆ ਨਹੀਂ ਆਉਣੀ ਸੀਗੀ ਲੁੱਕ। ਤਾਂ ਇਦਾਂ ਥੋੜੀ ਜਿਹੀ ਲੁੱਕ ਵੀ ਬਹੁਤ ਜ਼ਿਆਦਾ ਸੋਹਣੀ ਆ ਗਈ। ਤੇ ਇਹ ਆਲ ਓਵਰ ਹੀ ਸੂਟ ਹੈਗਾ, ਬਹੁਤ ਜ਼ਿਆਦਾ ਸੋਹਣਾ ਬਣੂਗਾ ਸੂਟ ਇਹ। ਜਦੋਂ ਇਹ ਕਸਟਮਰ ਨੇ ਸਟਿਚਿੰਗ ਕਰਵਾ ਕਰਕੇ ਪਾਇਆ ਫਿਰ ਤੁਹਾਡੇ ਨਾਲ ਜ਼ਰੂਰ ਪਿਕ ਸ਼ੇਅਰ ਕਰਾਂਗੇ। ਇਹਦੇ ਨਾਲ ਆਪਾਂ ਰੱਖਿਆ ਹੈਗਾ ਬਰਬਰੀ ਦਾ ਦੁਪੱਟਾ ਟਾਈ ਐਂਡ ਡਾਈ। ਦੇਖੋ ਮਹਿਰੂਨ ਕਲਰ ਤੇ ਆਪਾਂ ਮਸਟਰਡ ਕਲਰ ਤੇ ਦੋ ਸ਼ੇਡ ਦੇ ਆਪਾਂ ਕਲਰ ਪਾਏ ਨੇਗੇ ਤੇ ਆਪਾਂ ਲਗਾਈ ਹੈਗੀ ਨਾਲ ਲੈਸ ਮਹਿਰੂਨ ਕਲਰ ਦੀ। ਇਹਦੇ ਵਿੱਚ ਆਪਣੇ ਕੋਲੇ ਦੋ ਸੂਟ ਅਵੇਲੇਬਲ ਨੇਗੇ, ਜੇ ਤੁਸੀਂ ਸੇਮ ਇਦਾਂ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋਗੇ। ਉਹ ਮਤਲਬ ਇਹ ਸੇਮ ਪ੍ਰਿੰਟ ਦੇ ਵਿੱਚ ਹੀ ਨੇਗੇ, ਪਰ ਕਲਰ ਉੱਥੇ ਜਿੱਥੇ ਇਹ ਗੋਲਡਨ ਉੱਥੇ ਪਿੰਕ ਹੈਗਾ। ਠੀਕ ਹੈ ਜੀ, ਤਾਂ ਤੁਸੀਂ ਰੈਡੀ ਕਰਵਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਸੂਟ ਬਣਦਾ ਹੈਗਾ। ਆ ਦੇਖੋ, ਇਹ ਆਪਣੇ ਕੋਲ ਇਹ ਸੂਟ ਹੈਗਾ। ਇਹ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਆਪਾਂ ਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋਗੇ। ਜੇ ਤੁਸੀਂ ਇਦਾਂ ਹੀ ਲੈਣਾ ਪ੍ਰਿੰਟ ਸੂਟ ਤਾਂ ਤੁਸੀਂ ਇਦਾਂ ਵੀ ਮੰਗਵਾ ਸਕਦੇ ਹੋਗੇ। ਨੈਕਸਟ ਸੂਟ ਹੈਗਾ ਆਪਣਾ ਹੈਂਡ ਵਰਕ ਦਾ ਕ੍ਰਸ਼ ਦੇ ਉੱਪਰ। ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਕ੍ਰਸ਼ ਹੈਗੀ ਅੱਜ ਦੇ, ਮਤਲਬ ਜਿਹੜਾ ਇਸ ਸੀਜ਼ਨ ਦੇ ਵਿੱਚ ਸਟੱਫ ਹੈਗਾ ਕ੍ਰਸ਼ ਬਹੁਤ ਜ਼ਿਆਦਾ ਮਤਲਬ ਆਪਣਾ ਸੇਲ ਹੋ ਰਿਹਾ ਹੈਗਾ ਕ੍ਰਸ਼ ਦੀ। ਬਹੁਤ ਜ਼ਿਆਦਾ ਸ਼ਾਨਦਾਰ ਵਰਕ ਹੋਇਆ ਹੋਇਆ ਹੈਗਾ, ਸਾਰਾ ਇਹ ਹੈਂਡ ਵਰਕ ਦਾ ਕੰਮ ਹੈ, ਕੋਈ ਮਸ਼ੀਨੀ ਨਹੀਂ ਹੈਗਾ। ਵਿੱਚ ਰੇਸ਼ਮ ਲਗਾ ਕੇ ਦੇਖੋ ਬਹੁਤ ਸਫਾਈ ਦਾ ਕੰਮ ਹੈ ਤੇ ਬਰੀਕੀ ਵੀ ਬਹੁਤ ਜ਼ਿਆਦਾ ਸੋਹਣਾ ਵਰਕ ਹੋਇਆ ਹੋਇਆ ਹੈਗਾ, ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਇਹਦੇ ਬਾਜੂ ਦਾ ਕੰਮ ਹੋਇਆ ਹੋਇਆ ਹੈਗਾ। ਠੀਕ ਹੈ ਜੀ, ਕਲਰ ਇਹਦੇ ਨਾਲ ਹੈ, ਸੌਰੀ ਦੁਪੱਟਾ ਇਹਦੇ ਨਾਲ ਹੈਗਾਗਾ ਫੁੱਲ ਚਨੌਨ ਦਾ, ਫੁੱਲ ਚਨੌਨ ਦਾ, ਸੈਮੀ ਚਨੌਨ ਦਾ ਦੁਪੱਟਾ ਨਹੀਂ ਹੈਗਾ। ਹਜੇ ਆਪਾਂ ਲੈਸ ਵਗੈਰਾ ਦੀ ਤੇ ਫਿਨਿਸ਼ਿੰਗ ਨਹੀਂ ਕੀਤੀ ਹੈਗੀ, ਉਹ ਵੀ ਆਪਾਂ ਕਰਾਂਗੇ ਹਜੇ। ਜੇ ਤੁਸੀਂ ਇਹ ਲੈਣਾ ਚਾਹੁੰਦੇ ਹੋ ਸੂਟ ਤਾਂ ਤੁਸੀਂ ਲੈ ਸਕਦੇ ਹੋਗੇ। ਜੇ ਤੁਹਾਨੂੰ ਕੋਈ ਐਮਰਜੈਂਸੀ ਫੰਕਸ਼ਨ ਹੈਗਾ ਤਾਂ ਤੁਸੀਂ ਵੀਅਰ ਕਰਨਾ ਚਾਹੁੰਦੇ ਹੋ ਆਪਾਂ ਤੋਂ ਲੈ ਸਕਦੇ ਹੋਗੇ। ਸਟਿਚਿੰਗ ਵਗੈਰਾ ਕਰਾਉਣੀ ਉਹ ਵੀ ਕਰਾ ਸਕਦੇ ਹੋ, ਨਹੀਂ ਫਿਰ ਇੱਦਾਂ ਵੀ ਮੰਗਵਾ ਸਕਦੇ ਹੋਗੇ। ਇਹਦਾ ਤੁਸੀਂ ਰੇਟ ਆਪਾਂ ਨੂੰ WhatsApp ਤੇ ਸਕਰੀਨਸ਼ਾਟ ਭੇਜ ਕੇ ਪੁੱਛ ਸਕਦੇ ਹੋ। ਕੰਮ ਤੁਹਾਨੂੰ ਸਾਰਾ ਨੀਟ ਐਂਡ ਕਲੀਨ ਮਿਲੂਗਾ, ਹੈਂਡ ਵਰਕ ਹੈ, ਮਸ਼ੀਨ ਵਰਕ ਹੈ, ਚਾਹੇ ਉਹ ਆਰੀ ਵਰਕ ਹੈ, ਕੋਈ ਮਰਜ਼ੀ ਵਰਕ ਹੈਗਾ। ਇਹ ਹੈਗਾ ਜੀ ਕਰੇਪ ਦੇ ਉੱਪਰ ਰੈਡੀ ਕੀਤਾ ਪਿਆ ਹੈਗਾ ਸੂਟ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਲੈ ਸਕਦੇ ਹੋਗੇ। ਸਿਰਫ ਇਹ ਬਾਜੂ ਦਾ ਕੰਮ ਹੋਇਆ ਹੋਇਆ ਹੈਗਾ ਤੇ ਇੱਕ ਪੌਂਚਿਆਂ ਦਾ ਵਰਕ ਹੋਇਆ ਹੋਇਆ ਹੈਗਾ। ਤੇ ਜੇ ਤੁਸੀਂ ਫਰੋਕ ਵਗੈਰਾ ਬਣਵਾਉਣੀ ਹੈ ਕਲੀਆਂ ਵਾਲੀ ਹਨਾ, ਉਹਦੇ ਵਿੱਚ ਮਤਲਬ ਬਰੀਕ ਗੋਟਾ ਲੱਗ ਕੇ ਉੱਦਾਂ ਕੋਈ ਡਿਜ਼ਾਈਨ ਬਣ ਜੂਗਾ। ਇਹ ਤੇ ਆਪਾਂ ਮਤਲਬ ਜਿੱਦਾਂ ਲਟਕਣ ਵਾਲੀ ਲੈਸ ਲਗਾ ਕੇ ਆਪਾਂ ਫਿਨਿਸ਼ਿੰਗ ਕਰ ਸਕਦੇ ਹਾਂ। ਬਹੁਤ ਜ਼ਿਆਦਾ ਸੋਹਣਾ ਸੂਟ ਬਣ ਜੂਗਾ। ਆ ਹੈਗੇ ਨੇ ਜੀ ਇਹਦੇ ਪੌਂਚੇ। ਤੇ ਦੁਪੱਟਾ ਵਗੈਰਾ ਆਪਾਂ ਹਜੇ ਨਹੀਂ ਲਗਾਇਆ ਹੈਗਾ। ਜੇ ਦੁਪੱਟਾ ਤੁਸੀਂ ਕਹੋਗੇ ਤਾਂ ਅਸੀਂ ਲਗਾ ਦਾਂਗੇ। ਜੇ ਤੁਸੀਂ ਬਿਨਾਂ ਦੁਪੱਟਾ ਜਿੱਦਾਂ ਤੁਹਾਡੇ ਕੋਲ ਪਏ ਹੁੰਦੇ ਨੇ ਤਾਂ ਤੁਸੀਂ ਇੱਦਾਂ ਵੀ ਸੂਟ ਲੈ ਸਕਦੇ ਹੋ। ਇਹ ਸਾਰਾ ਹੈਂਡ ਵਰਕ ਦਾ ਕੰਮ ਹੋਇਆ ਹੋਇਆਗਾ। ਇਹ ਤੁਹਾਨੂੰ ਠੀਕ ਪ੍ਰਾਈਸ ਦੇ ਵਿੱਚ ਸੂਟ ਮਿਲ ਜੂਗਾ। ਜੇ ਤੁਸੀਂ ਲੈਣਾ ਚਾਹੁੰਦੇ, ਸਕਰੀਨਸ਼ਾਟ ਲੈ ਕੇ ਕੋਈ ਵੀ ਤੁਹਾਡੇ ਫੰਕਸ਼ਨ ਹੈਗਾ ਤਾਂ ਤੁਸੀਂ ਵੀਅਰ ਕਰ ਸਕਦੇ ਹੋਗੇ, ਤਾਂ ਆਪਣਾ ਲੈ ਸਕਦੇ ਹੋਗੇ। ਠੀਕ ਹੈ ਜੀ। ਜਿਹੜਾ ਵਰਕ ਹੈਗਾ ਸਾਰਾ ਇੱਕ ਨੰਬਰ ਹੁੰਦਾ ਹੈਗਾ, ਕਿਉਂਕਿ ਜੇ ਆਪਾਂ ਘੱਟ ਕੋਸਟ ਦੇ ਵਿੱਚ ਵਰਕ ਕਰਵਾਵਾਂਗੇ, ਇਹ ਸਾਰੇ ਮਟੀਰੀਅਲ ਦਾ ਵੀ ਫਰਕ ਪੈ ਜਾਊਗਾ ਉਹਦੇ ਵਿੱਚ। ਜੇ ਆਪਾਂ ਵਧੀਆ ਕੋਸਟ ਦੇ ਵਿੱਚ ਵਰਕ ਕਰਵਾਉਣਾ ਤਾਂ ਮਟੀਰੀਅਲ ਬਹੁਤ ਜ਼ਿਆਦਾ ਵਧੀਆ ਲਗਾਉਂਦੇ ਨੇਗੇ ਮੇਰੇ ਕਾਰੀਗਰ। ਐਦਾਂ ਨਹੀਂ ਹੈਗਾ ਵੀ ਤੁਹਾਨੂੰ ਘਟੀਆ ਮਟੀਰੀਅਲ ਲੱਗੂਗਾ। ਨੈਕਸਟ ਸੂਟ ਹੈਗਾ, ਇਹ ਰਿਪੀਟ ਹੋਇਆ ਆਪਣਾ ਡਿਜ਼ਾਈਨ, ਆਪਾਂ ਬਣਾਇਆ ਹੈਗਾ ਕ੍ਰਸ਼ ਦੇ ਉੱਪਰ। ਇਹ ਆਪਾਂ ਪਹਿਲਾਂ ਵੀ ਕ੍ਰਸ਼ ਦੇ ਉੱਪਰ ਹੀ ਬਣਾਇਆ ਸੀ ਡਿਜ਼ਾਈਨ। ਇਹ ਹੈਗਾ ਜੀ ਇਹਦਾ ਨੈਕ ਦਾ ਕੰਮ, ਇਹ ਹੈਂਡ ਵਰਕ ਦਾ ਸੂਟ ਹੈਗਾ, ਵੀ ਸ਼ੇਪ ਨੈਕ ਹੈਗਾ। ਇਹਦੀ ਬਾਜੂ ਤੇ ਵਰਕ ਹੋਇਆ ਹੈਗਾ, ਠੀਕ ਹੈ। ਤੇ ਵਿੱਚ ਸਾਰੇ ਨੇਗੇ ਡਾਟਸ ਦਾ ਵਰਕ ਹੋਇਆ ਹੈਗਾ ਤੇ ਪਲੇਨ ਹੈਗਾ ਇਹਦੇ ਨਾਲ ਕਰੇਪ ਦੀ ਬਾਟਮ, ਕਿਉਂਕਿ ਕ੍ਰਸ਼ ਤੇ ਕਰੇਪ ਦੇ ਵਿੱਚ ਫਰਕ ਹੁੰਦਾ ਨਾ ਸਟੱਫ ਦਾ, ਤਾਂ ਕਰਕੇ ਕਲਰ ਦਾ ਫਰਕ ਪੈ ਜਾਂਦਾ ਹੁੰਦਾ ਹੈਗਾ। ਤੇ ਨਾਲ ਰੱਖਿਆ ਆਪਾਂ ਔਰਗੈਂਜ਼ਾ ਦਾ ਦੁਪੱਟਾ। ਬਹੁਤ ਜ਼ਿਆਦਾ ਸੋਹਣਾ ਸ਼ਾਨਦਾਰ ਆਪਾਂ ਸੂਟ ਰੈਡੀ ਕੀਤਾ ਹੈਗਾ। ਜੇ ਤੁਸੀਂ ਇਹਨੂੰ ਜਾਰਜਟ ਦੇ ਉੱਪਰ ਰੈਡੀ ਕਰਵਾਓਗੇ ਤਾਂ ਇਹਦੀ ਕੋਸਟ ਘੱਟ ਜੂਗੀ, ਜਿੱਦਾਂ ਜਿੱਦਾਂ ਸਟੱਫ ਕਰੇਪ ਤੇ ਕਰਾਓਗੇ, ਜਿੱਦਾਂ ਇਹ ਕ੍ਰਸ਼ ਤੇ ਆਪਾਂ ਵਧੀਆ ਵਾਲੀ ਕ੍ਰਸ਼ ਲਗਾਈ ਹੈਗੀ। ਦੇਖੋ ਇਹ ਇਹਦਾ ਦੁਪੱਟਾ ਗਾ, ਨਾਲ ਆਪਾਂ ਬਹੁਤ ਸੋਹਣਾ ਗੋਟਾ ਲਗਾ ਕੇ ਰੈਡੀ ਕੀਤਾ ਹੈਗਾ ਇਹਨੂੰ, ਤੇ ਸਾਈਡਾਂ ਤੇ ਇਦਾਂ ਆਪਾਂ ਡਿਜ਼ਾਈਨਿੰਗ ਕੀਤੀ ਹੈ। ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਮੈਸੇਜ ਕਰ ਸਕਦੇ ਹੋ, ਤਿਆਰ ਕਰਵਾ ਸਕਦੇ ਹੋ ਔਨ ਆਰਡਰ। ਕੋਈ ਵੀ ਕਲਰ ਤੇ, ਕ੍ਰਸ਼ ਤੇ ਕਰਾਉਣਾ, ਕਰੇਪ ਤੇ ਕਰਾਉਣਾ, ਕੀਵੀ ਤੇ ਕਰਵਾਉਣਾ, ਕੋਈ ਵੀ ਸਟੱਫ ਤੇ ਤੁਸੀਂ ਰੈਡੀ ਕਰਵਾਉਣਾ ਕਰਵਾ ਸਕਦੇ ਹੋ। ਨੈਕਸਟ ਹੈਗਾ ਗਾ ਸੇਮ ਡਿਜ਼ਾਈਨ ਦਾ ਸੂਟ ਹੈਗਾ, ਸਟਿਚ ਹੋਇਆ ਪਿਆ ਹੈਗਾ। ਆਪਾਂ ਕਰਿਆ ਇਹ ਪਰਪਲ ਕਲਰ ਤੇ, ਇਹ ਆਪਾਂ ਕਰਿਆ ਹੈਗਾ ਜਾਰਜਟ ਦੇ ਉੱਪਰ, ਵਧੀਆ ਵਾਲੀ ਜਾਰਜਟ ਹੈਗੀ ਡਬਲ ਸ਼ੇਡਡ। ਉਹ ਤੇ ਦੇਖੋ ਨੈਕ ਦਾ ਡਿਜ਼ਾਈਨ ਹੈ, ਕਿਉਂਕਿ ਉਹ ਅਨਸਟਿਚ ਸੂਟ ਜਾਣਗੇ, ਇਹ ਸਟਿਚ ਹੋ ਕੇ ਗਿਆ ਹੈਗਾ। ਇਦਾਂ ਦੀ ਲੁੱਕ ਆਉਂਦੀ ਹੈਗੀ। ਦੇਖੋ ਨਾਲ ਆਪਾਂ ਦਿੱਤੀ ਹੈਗੀ ਗੋਲਡਨ ਕਲਰ ਦੀ ਪਾਈਪਿੰਗ। ਇਹਦਾ ਬਾਜੂ ਦਾ ਕੰਮ ਆ ਗਿਆ, ਸਾਰਾ ਹੈਂਡ ਵਰਕ ਦਾ ਕੰਮ ਹੋਇਆ ਹੋਇਆ ਜੀ। ਕੰਮ ਤੁਹਾਡੇ ਸਾਹਮਣੇ ਹੈਗਾ, ਦੇਖ ਲਓ ਕਿੰਨਾ ਸਫਾਈ ਤੇ ਹੈਗਾ।
ਜੇ ਤੁਸੀਂ ਇਹਦਾ ਬਾਟਮ ਤੇ ਕੰਮ ਕਰਵਾਉਣਾ ਚਾਹੁੰਦੇ ਹੋਗੇ, ਸੇਮ ਬਾਜੂ ਵਾਲਾ ਕੰਮ ਹੋ ਜਾਊਗਾ ਬਾਟਮ ਤੇ। ਫਿਲਹਾਲ ਇਹਨਾਂ ਨੇ ਨਹੀਂ ਵਰਕ ਕਰਵਾਇਆ ਹੈਗਾ। ਇਹ ਹੈ ਜੀ ਸਲਵਾਰ, ਨਾਲ ਆਪਾਂ ਗੋਲਡਨ ਕਲਰ ਦਾ ਟੱਚ ਦੇ ਕੇ ਪਾਈਪਿੰਗ ਦਾ ਨੀਚੇ ਡਿਜ਼ਾਈਨਿੰਗ ਕਰਤੀ ਬਾਟਮ ਤੇ। ਨਾਲ ਰੱਖਿਆ ਜੀ ਆਪਾਂ ਚਨੌਨ ਦਾ ਦੁਪੱਟਾ। ਠੀਕ ਹੈ ਜੀ, ਤੁਹਾਨੂੰ ਪਸੰਦ ਆਉਂਦਾ ਸੂਟ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਕੋਈ ਵੀ ਕਲਰ ਤੇ ਆਪਾਂ ਨੂੰ ਦੇ ਸਕਦੇ ਹੋ ਆਰਡਰ। ਠੀਕ ਹੈ, ਜਿਵੇਂ ਤੁਹਾਨੂੰ ਫਰਵਰੀ ਦੇ ਵਿੱਚ ਮੈਰਿਜ ਹੈਗੀ ਤਾਂ ਤੁਸੀਂ ਆਪਣੇ ਆਰਡਰ ਹੁਣ ਦੇ ਸਕਦੇ ਹੋਗੇ। ਜੇ ਤੁਹਾਨੂੰ ਮਤਲਬ ਐਮਰਜੈਂਸੀ ਸੂਟ ਹੈਗਾ ਕੋਈ ਤਾਂ ਤੁਸੀਂ ਉਹ ਕਰ ਸਕਦੇ ਹੋਗੇ, ਲੈ ਸਕਦੇ ਹੋਗੇ, ਉਹ ਦੇ ਸਕਦੇ ਹੋਗੇ, ਪਹਿਲਾਂ ਬਣਾ ਕੇ ਦੇ ਸਕਦੇ ਆ, ਵਿੱਚ ਦੀ ਐਮਰਜੈਂਸੀ ਇੱਕ ਅੱਧਾ ਕੱਢ ਦਾਂਗੇ। ਨੈਕਸਟ ਨੈਕਸਟ ਸੂਟ ਹੈਗਾ ਗਾ ਜਾਰਜਟ ਦੇ ਉੱਪਰ। ਇਹ ਵੀ ਡਬਲ ਸ਼ੇਡਡ ਜਾਰਜਟ ਹੈ। ਇਹ ਆਪਾਂ ਡਿਜ਼ਾਈਨ ਮਤਲਬ ਜਿੱਦਾਂ ਚਾਕ ਚਾਕ ਤੇ ਵਰਕ ਕੀਤਾ ਸੀਗਾ, ਇਹ ਤੇ ਆਪਾਂ ਹੁਣ ਹੋਰ ਤਰ੍ਹਾਂ ਦਾ ਡਿਜ਼ਾਈਨ ਕਰਤਾ। ਮਤਲਬ ਸੇਮ ਡਿਜ਼ਾਈਨ ਦਾ ਸੂਟ ਪਹਿਲਾਂ ਚਾਕ ਵਰਕ ਹੋਏ ਹੋਏ ਸੀਗੇ, ਇਹ ਆਪਾਂ ਸੈਂਟਰ ਪੈਨਲ ਦੇ ਵਿੱਚ ਡਿਜ਼ਾਈਨ ਲਿਆ। ਇਹ ਸਾਰਾ ਦਬਕੇ ਦਾ ਕੰਮ ਹੋਇਆ ਹੋਇਆਗਾ, ਘੇਰ ਦਾ ਕੰਮ ਹੋਇਆ ਹੋਇਆ। ਠੀਕ ਹੈ ਜੀ, ਬਾਜੂ ਤੇ ਵਰਕ ਹੋਇਆ ਹੋਇਆ ਹੈਗਾ। ਜਿੱਦਾਂ ਤੁਸੀਂ ਲਾਈਟ ਵੇਟ ਕੰਮ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਕਰਵਾ ਸਕਦੇ ਹੋਗੇ। ਬੈਕ ਤੇ ਆਪਾਂ ਰੱਖੀ ਹੈ ਜਿਪ ਗੁੰਮ ਕਰਕੇ, ਕਿਉਂਕਿ ਜਿਹੜੇ ਇਹ ਹੈਂਡ ਵਰਕ ਦੇ ਸੂਟ ਨੇਗੇ ਛੇ ਹਜ਼ਾਰ ਪਲੱਸ ਤੋਂ ਸਟਾਰਟਿੰਗ ਹੁੰਦੀ ਹੈ ਇਹਨਾਂ ਦੀ, ਕਿਉਂਕਿ ਆਪਾਂ ਇਹ ਰੈਡੀਮੇਡ ਸੂਟ ਨਹੀਂ ਲੈਂਦੇ, ਇਹ ਔਨ ਆਰਡਰ ਰੈਡੀ ਹੁੰਦੇ ਨੇ। ਮੇਰੇ ਕਾਰੀਗਰ ਆਪਣੇ ਹੱਥਾਂ ਨਾਲ ਕੰਮ ਕਰਦੇ ਨੇਗੇ, ਤਾਂ ਕਰਕੇ ਇਹਨਾਂ ਦੀ ਕੋਸਟ ਥੋੜੀ ਜਿਹੀ ਫਿਰ ਜ਼ਿਆਦਾ ਪੈ ਜਾਂਦੀ ਹੈ। ਸਲਵਾਰ ਤੇ ਵੀ ਇਹਨਾਂ ਨੇ ਕੋਈ ਵੀ ਕੰਮ ਨਹੀਂ ਕਰਵਾਇਆ, ਤੁਸੀਂ ਕਰਵਾਉਣਾ ਚਾਹੁੰਦੇ ਹੋ ਤਾਂ ਹਲਕੀ ਜਿਹੀ ਵੇਲ ਪਵਾ ਸਕਦੇ ਹੋ। ਨਾਲ ਰੱਖਿਆ ਗਾ ਆਪਾਂ ਔਰਗੈਂਜ਼ਾ ਦਾ ਦੁਪੱਟਾ। ਠੀਕ ਹੈ ਜੀ, ਤੁਹਾਨੂੰ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰ ਸਕਦੇ ਹੋ, ਤਾਂ ਤੁਸੀਂ ਕੋਈ ਵੀ ਕਲਰ ਤੇ ਇਹਨੂੰ ਸੂਟ ਨੂੰ ਰੈਡੀ ਕਰਵਾ ਸਕਦੇ ਹੋ। ਇਹ ਹੈਂਡ ਵਰਕ ਦੇ ਸੂਟ ਨੇ। ਨੈਕਸਟ ਸੂਟ ਹੈਗਾ ਗ੍ਰੇ ਕਲਰ ਦੇ ਉੱਪਰ। ਦੇਖੋ, ਬਹੁਤ ਜ਼ਿਆਦਾ ਸੋਹਣਾ ਵਰਕ ਹੋਇਆ ਹੋਇਆ ਹੈਗਾ। ਇਹ ਹੈਗਾ ਜੀ ਇਹਦਾ ਘੇਰੇ ਦਾ ਕੰਮ, ਬਹੁਤ ਜ਼ਿਆਦਾ ਸੋਹਣਾ ਹਲਕਾ ਜਿਹਾ ਵਰਕ ਹੋਇਆ ਹੋਇਆ ਹੈਗਾ ਤੇ ਨਾਲ ਵਿੱਚ ਡਾਟਸ ਪਾਏ ਹੋਏ ਨੇਗੇ ਸਾਰੀ ਸ਼ਰਟ ਦੇ ਵਿੱਚ। ਇਹ ਵੀ ਆਪਾਂ ਆਪਣਾ ਡਿਜ਼ਾਈਨ ਰੈਡੀ ਕਰਵਾਇਆ ਹੈਗਾ ਤੇ ਨਾਲ ਹੈਗਾ ਗਾ ਬਾਜੂ ਤੇ ਵਰਕ। ਜੇ ਤੁਸੀਂ ਇਹਨੂੰ ਬਾਟਮ ਤੇ ਵਰਕ ਕਰਵਾਉਣਾ ਚਾਹੁੰਦੇ ਹੋਗੇ ਤਾਂ ਕਰਵਾ ਸਕਦੇ ਹੋ। ਇਹ ਆ ਗਿਆ ਜੀ ਇਹਦਾ ਬਾਹਾਂ ਦਾ ਕੰਮ।
ਦੁਪੱਟਾ ਆਪਾਂ ਰੱਖਿਆ ਜੀ ਚਨੌਨ ਦਾ ਇਹਦੇ ਨਾਲ। ਤੁਸੀਂ ਕੋਈ ਵੀ ਕਲਰ ਦਾ ਦੁਪੱਟਾ ਲਗਵਾ ਸਕਦੇ ਹੋ, ਪਰ ਆਪਾਂ ਕਸਟਮਰ ਦੀ ਚੁਆਇਸ ਅਕੋਰਡਿੰਗ ਰੱਖਿਆ ਗਾ। ਦੇਖੋ, ਨਾਲ ਆਪਾਂ ਦਿੱਤੀ ਹੈ ਲੈਸ ਦੀ ਫਿਨਿਸ਼ਿੰਗ। ਤੁਹਾਨੂੰ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰ ਸਕਦੇ ਹੋ, ਕੋਈ ਵੀ ਕਲਰ ਤੇ ਬਣਵਾ ਸਕਦੇ ਹੋ। ਨੈਕਸਟ ਸੂਟ ਹੈਗਾ ਜੀ ਰੈਸਟ ਕਲਰ ਦੇ, ਮਸਟਰਡ ਕਲਰ ਦੇ ਉੱਪਰ, ਸੌਰੀ। ਇਹ ਹੈਗਾ ਜੀ ਇਹਦਾ ਘੇਰੇ ਦਾ ਕੰਮ, ਠੀਕ ਹੈ ਜੀ। ਤੇ ਨਾਲ ਹੀ ਇਹਦੇ ਬਾਜੂ ਤੇ ਕੰਮ ਹੋਇਆ ਹੋਇਆ ਸੇਮ ਜਿੱਦਾਂ ਘੇਰੇ ਤੇ ਹੋਇਆ ਹੋਇਆ ਹੈਗਾ। ਇਹਨੂੰ ਜੇ ਤੁਸੀਂ ਹੈਵੀ ਬਣਾਉਣਾ ਚਾਹੁੰਦੇ ਹੋਗੇ, ਜਿਹੜਾ ਇਹ ਵਰਕ ਹੋਇਆ ਹੋਇਆ ਹੈਗਾ ਇਹਨੂੰ ਡਬਲ ਵਾਰ ਕਰਵਾ ਲਓ, ਇੱਕ ਵਾਰ ਹੋਰ ਹੋ ਕੇ ਨਾ ਉੱਪਰ, ਫਿਰ ਇਹ ਸੂਟ ਹੈਵੀ ਲੱਗਦਾ। ਬਾਜੂ ਤੇ ਥੋੜਾ ਜਿਹਾ ਚੌੜਾਈ ਦੇ ਵਿੱਚ ਕੰਮ ਵੱਧ ਜੂਗਾ, ਤਾਂ ਹੀ ਹੈਵੀ ਲੱਗਣ ਲੱਗ ਜੂਗਾ ਥੋੜਾ ਜਿਹਾ ਸੂਟ। ਜੇ ਤੁਸੀਂ ਇਦਾਂ ਹੀ ਲਾਈਟ ਜਾਂ ਲਾਈਟ weight ਜਾਂ ਸੂਟ ਪਸੰਦ ਕਰਦੇ ਹੋ ਤਾਂ ਤੁਸੀਂ ਐਵੇਂ ਵੀ ਰੈਡੀ ਕਰਵਾ ਸਕਦੇ ਹੋਗੇ। ਦੁਪੱਟਾ ਇਹਨਾਂ ਨਾਲ ਆਪਾਂ ਲਗਾਇਆ ਜੀ। ਫਿਲਹਾਲ ਆਪਣੇ ਕੋਲੇ ਦੁਪੱਟਾ ਨਹੀਂ ਮਿਲ ਰਿਹਾ ਕਿਉਂਕਿ ਕੰਮ ਬਹੁਤ ਜ਼ਿਆਦਾ ਹੈਗਾ, ਦੁਪੱਟੇ ਇੱਧਰ ਉੱਧਰ ਹੋ ਜਾਂਦੇ ਨੇਗੇ। ਜੇ ਤੁਹਾਡੇ ਕੋਈ ਵਿਆਹ ਸ਼ਾਦੀਆਂ ਦਾ ਆਰਡਰ ਹੈਗਾ ਤਾਂ ਤੁਸੀਂ ਪਹਿਲਾਂ ਦੇ ਸਕਦੇ ਹੋਗੇ ਵਰਕ ਆਪਣੇ ਸੂਟਾਂ ਦਾ, ਆਪਣੀ ਚੁਆਇਸ ਅਕੋਰਡਿੰਗ ਦੇ ਸਕਦੇ ਹੋਗੇ। ਨਹੀਂ ਆਪਣੇ ਕੋਲੇ ਡਿਜ਼ਾਈਨ ਤੁਸੀਂ ਇੰਸਟਾਗ੍ਰਾਮ ਤੇ ਜਾ ਕੇ ਚੈੱਕ ਕਰ ਸਕਦੇ ਹੋਗੇ, ਕਿਉਂਕਿ ਜਿਹੜੇ ਸਾਰੇ ਵੀਡੀਓ ਨੇਗੀਆਂ ਸਾਰੀਆਂ ਇੰਸਟਾਗ੍ਰਾਮ ਦੇ ਉੱਪਰ ਆਪਾਂ ਅਪਡੇਟ ਕਰਦੇ ਰਹਿੰਦੇ ਆਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਸੂਟ ਕਿੱਦਾਂ ਦੇ ਲੱਗੇ। ਧੰਨਵਾਦ ਜੀ ਸਾਰਿਆਂ ਦਾ।